ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique ਚੈਨਲ ਤੇ। ਤੁਸੀਂ ਵੀ ਸੋਚਦੇ ਹੋਵੋਗੇ ਕਿ ਕੀ ਲੈ ਕੇ ਆ ਗਏ ਆ ਇਹ। ਅੱਜ ਅਸੀਂ ਬਣਾਉਣ ਲੱਗੇ ਹਾਂ Dahi bhalle, ਠੀਕ ਹੈ। ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈਏ। ਇਹ ਅਸੀਂ ਰੈਡੀ ਟੂ ਮਿਕਸ ਜਿਹੜਾ ਮਟੀਰੀਅਲ ਲੈ ਕੇ ਆਂਦਾ ਹੋਇਆ ਸੀ, ਇਹ ਪੈਕੇਟ ਦੇ ਵਿੱਚ ਸਭ ਕੁਝ ਮਿਕਸ ਹੀ ਹੁੰਦਾ ਹੈ। ਇਹਦੇ ਅਸੀਂ ਭੱਲੇ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਖੁੱਲ੍ਹੇ ਪੈਨ ਦੇ ਵਿੱਚ ਇਹਨੂੰ ਪਾਊਡਰ ਨੂੰ ਪਾ ਲੈਣਾ ਹੈ ਔਰ ਹੌਲੀ ਹੌਲੀ ਪਾਣੀ ਜਿਹੜਾ ਹੈ ਮਿਕਸ ਕਰਦੇ ਜਾਵਾਂਗੇ ਔਰ ਇਹਨੂੰ ਇੱਕ ਪਤਲਾ ਜਿਹਾ ਪੇਸਟ ਬਣਾਉਣਾ ਹੈ, ਜ਼ਿਆਦਾ ਪਤਲਾ ਨਹੀਂ, ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਣਾ ਆ ਔਰ ਇਹਨੂੰ ਮਿਕਸ ਕਰਦੇ ਜਾਣਾ ਆ। ਜਦੋਂ ਵੀ ਤੁਸੀਂ ਭੱਲੇ ਬਣਾਉਣੇ ਆ ਤਾਂ ਉਦੋਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਭੱਲਿਆਂ ਦਾ ਜਦੋਂ ਮਿਕਸਚਰ ਰੈਡੀ ਕਰਦੇ ਆ ਤਾਂ ਤੁਸੀਂ ਇੱਕ ਸਾਈਡ ਨੂੰ ਹੀ ਹੱਥ ਦੀ ਜਾਂ ਜਿਹਦੇ ਮਿਕਸਰ ਨਾਲ ਤੁਸੀਂ ਇਹਨੂੰ ਮਿਲਾਉਂਦੇ ਹੋ, ਉਹਦੀ ਜਿਹੜੀ ਰੋਟੇਸ਼ਨ ਹੈ ਉਹ ਇੱਕ ਸਾਈਡ ਨੂੰ ਹੀ ਰੱਖਣੀ ਹੈ, ਠੀਕ ਹੈ। ਜਿਵੇਂ ਤੁਸੀਂ ਹੱਥ ਨਾਲ ਮਿਲਾ ਰਹੇ ਹੋ ਤਾਂ ਇੱਕ ਸਾਈਡ ਨੂੰ ਹੀ ਹੱਥ ਘੁਮਾਉਣਾ, ਬਾਰ-ਬਾਰ ਹੱਥ ਦੀ ਡਾਇਰੈਕਸ਼ਨ ਚੇਂਜ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਹੌਲੀ ਹੌਲੀ ਪਾਣੀ ਪਾ ਕੇ ਇਹਨੂੰ ਮਿਕਸ ਕਰਦੇ ਜਾਣਾ ਆ। ਹਾਂਜੀ, ਜਦੋਂ ਅਸੀਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਿਲਾਉਂਦੇ ਜਾਵਾਂਗੇ ਤਾਂ ਇਸ ਤਰ੍ਹਾਂ ਦਾ ਮਿਕਸਚਰ ਜਿਹੜਾ ਆ ਥੋੜ੍ਹਾ ਬਣ ਜਾਏਗਾ। ਇਸ ਤਰ੍ਹਾਂ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਲਗਾਤਾਰ ਮਿਲਾਉਂਦੇ ਜਾਣਾ ਆ। ਇਹ ਜੋ ਪੈਕੇਟ ਹੁੰਦਾ ਇਹਦੇ ਵਿੱਚ ਇੱਕ ਪੈਕੇਟ ਦੇ ਵਿੱਚ ਤਕਰੀਬਨ ਡੇਢ ਗਲਾਸ ਪਾਣੀ ਦਾ ਪੈ ਜਾਂਦਾ ਆ, ਠੀਕ ਹੈ। ਬਾਕੀ ਇਹਦੇ ਸਟੈਪ ਜੋ ਹੈਗੇ ਆ ਉਹ ਪੈਕੇਟ ਦੇ ਉੱਤੇ ਵੀ ਲਿਖੇ ਹੁੰਦੇ ਆ। ਪਰ ਪਹਿਲਾਂ ਕੀ ਹੁੰਦਾ ਸੀ ਕਿ ਅਸੀਂ ਜਦੋਂ ਭੱਲੇ ਬਣਾਉਣ ਦੇ ਲਈ ਪਹਿਲਾਂ ਸਾਨੂੰ ਰਾਤ ਨੂੰ ਦਾਲ ਭਿਉਣੀ ਪੈਂਦੀ ਸੀ ਔਰ ਸਵੇਰ ਨੂੰ ਉਹਨੂੰ ਮਿਕਸੀ 'ਚ ਪੀਹ ਕੇ ਫਿਰ ਅਸੀਂ ਭੱਲੇ ਬਣਾਉਂਦੇ ਹੁੰਦੇ ਸੀ। ਤਾਂ ਇਹ ਮੇਰੇ ਹਿਸਾਬ ਨਾਲ ਅੱਜ ਦੇ ਟਾਈਮ ਦੇ ਵਿੱਚ ਬਿਜ਼ੀ ਲਾਈਫ ਦੇ ਵਿੱਚ ਬਹੁਤ ਵਧੀਆ ਚੀਜ਼ ਹੈਗੀ ਹੈ, ਜਿਹਦੇ ਨਾਲ ਅਸੀਂ ਜਦੋਂ ਵੀ ਦਿਲ ਕੀਤਾ ਅਸੀਂ ਜਲਦੀ ਦੇ ਨਾਲ ਭੱਲੇ ਬਣਾ ਸਕਦੇ ਹਾਂ। ਔਰ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰੇਕ ਕੋਲ ਟਾਈਮ ਦੀ ਬਹੁਤ ਸ਼ੋਰਟੇਜ ਹੁੰਦੀ ਹੈ ਔਰ ਕਿਸੇ ਚੀਜ਼ ਨੂੰ ਅਗਰ ਖਾਣ ਨੂੰ ਮਨ ਕਰੇ ਤਾਂ ਇਸ ਤਰ੍ਹਾਂ ਦੀ ਅਗਰ ਚੀਜ਼ ਮਿਲ ਜੇ ਤਾਂ ਕਿਆ ਹੀ ਬਾਤਾਂ ਹੈ। ਅਤੇ ਇਸ ਤਰ੍ਹਾਂ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਆ ਮਿਕਸ ਕਰੀ ਜਾਣਾ ਆ ਔਰ ਜਿਵੇਂ ਅਸੀਂ ਆਟਾ ਗੁੰਨਦੇ ਹੁੰਦੇ ਹਾਂ ਉਸੇ ਤਰ੍ਹਾਂ ਇਹਨੂੰ ਮਲਦੇ ਜਾਣਾ ਆ। ਇਸ ਤਰ੍ਹਾਂ ਦਾ ਥੋੜ੍ਹਾ ਕੁਛ ਪੇਸਟ ਬਣ ਜਾਏਗਾ। ਹੁਣ ਅਸੀਂ ਇਹਨੂੰ ਸੈੱਟ ਹੋਣ ਲਈ ਰੱਖ ਦਾਂਗੇ। ਤਦ ਤੱਕ ਦੇ ਲਈ ਅਸੀਂ ਇੱਕ ਫਰਾਈ ਪੈਨ ਦੇ ਵਿੱਚ ਤੇਲ ਗਰਮ ਹੋਣ ਲਈ ਰੱਖ ਦਾਂਗੇ, ਕਿਉਂਕਿ ਇਹਨੂੰ ਗਰਮ ਕਰਕੇ ਅਸੀਂ ਠੰਡਾ ਕਰਨਾ ਆ। ਅਤੇ ਜਦ ਤੱਕ ਸਾਡਾ ਤੇਲ ਗਰਮ ਹੁੰਦਾ ਹੈ, ਇੱਧਰ ਅਸੀਂ ਚਟਨੀਆਂ ਰੈਡੀ ਕਰਕੇ ਰੱਖੀਆਂ ਨੇ। ਇਹ ਹੈਗੀ ਪੁਦੀਨੇ ਦੀ ਚਟਣੀ ਔਰ ਇਹ ਹੈਗੀ ਘਰ ਦੀ ਬਣਾਈ ਹੋਈ ਇਮਲੀ ਦੀ ਚਟਣੀ, ਜਿਹਦੇ ਨਾਲ ਅਸੀਂ ਭੱਲਿਆਂ ਨੂੰ ਸਰਵ ਕਰਨਾ ਹੈ। ਇਹ ਦੇਖੋ, ਇਹ ਵੀ ਘਰ ਦੀ ਬਣੀ ਹੋਈ ਆ ਔਰ ਬਹੁਤ ਹੀ ਵਧੀਆ ਬਣੀ ਹੋਈ ਹੈ। ਇਹ ਪੁਦੀਨੇ ਔਰ ਹਰੀ ਮਿਰਚ ਦੀ ਚਟਣੀ ਹੈ, ਜੋ ਕਿ ਭੱਲਿਆਂ ਨੂੰ ਸਪਾਈਸੀ ਥੋੜ੍ਹੀ ਟੱਚ ਦਊਗੀ।
ਅਤੇ ਇਹ ਦੇਖੋ, ਪੰਦਰਾਂ ਵੀਹ ਮਿੰਟ ਹੋ ਗਏ ਨੇ ਇਸ ਮਿਕਸਚਰ ਨੂੰ ਪਏ ਹੋਏ ਨੇ। ਤਾਂ ਹੁਣ ਅਸੀਂ ਕੀ ਕਰਨਾ ਹੈ ਕਿ ਇਹਨੂੰ ਇੱਕ ਵਾਰ ਥੋੜ੍ਹੀ ਦੇਰ ਲਈ ਪਹਿਲਾਂ ਇੱਕ ਵਾਰ ਫੈਂਟ ਲੈਣਾ ਹੈ ਮਿਕਸਚਰ ਨੂੰ। ਔਰ ਹੁਣ ਅਸੀਂ ਪਹਿਲਾਂ ਤੇਲ ਚੈੱਕ ਕਰ ਲੈਣਾ ਹੈ ਦੁਬਾਰਾ ਪ੍ਰੀ ਹੀਟ ਕਰਕੇ। ਤਾਂ ਤੁਸੀਂ ਇਸ ਤਰ੍ਹਾਂ ਚਮਚੇ ਦੀ ਮਦਦ ਦੇ ਨਾਲ ਵੀ ਪਾ ਸਕਦੇ ਹੋ। ਥੋੜ੍ਹੇ ਥੋੜ੍ਹੇ ਤੁਸੀਂ ਜਿੰਨੇ ਕੁ ਆਕਾਰ ਦੇ ਭੱਲੇ ਬਣਾਉਣੇ ਚਾਹੁੰਦੇ ਹੋ, ਉਨਾ ਉਨਾ ਕੁ ਮਿਕਸਚਰ ਜਿਹੜਾ ਆ ਚਮਚੇ ਦੇ ਨਾਲ ਤੇਲ ਦੇ ਵਿੱਚ ਪਾਉਂਦੇ ਜਾਣਾ ਆ ਇਸ ਤਰ੍ਹਾਂ। ਔਰ ਜਦੋਂ ਇਹ ਥੋੜ੍ਹੀ ਫਰਾਈ ਹੋ ਕੇ ਹਲਕੇ ਹੋ ਕੇ ਆਪਣੇ ਆਪ ਹੀ ਪਕੌੜਿਆਂ ਦੀ ਤਰ੍ਹਾਂ ਉੱਪਰ ਨੂੰ ਆ ਜਾਣਾ ਹੈ, ਇਹਨਾਂ ਨੇ ਤੇਲ ਦੇ ਉੱਤੇ ਆ ਜਾਣਾ ਆ। ਇਹ ਦੇਖੋ, ਇਹਨੂੰ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਹਿਲਾਉਂਦੇ ਜਾਣਾ ਹੈ। ਜ਼ਿਆਦਾ ਅਸੀਂ ਇਹਨੂੰ ਡਾਰਕ ਬਰਾਊਨ ਕਲਰ 'ਚ ਨਹੀਂ ਲੈ ਕੇ ਆਉਣਾ, ਇਹਨਾਂ ਨੂੰ ਲਾਈਟ ਬਰਾਊਨ ਜਿਹੇ ਕਲਰ 'ਚ ਹੀ ਰੱਖਣਾ ਹੈ, ਨੋਰਮਲ ਜਿਹਾ। ਜ਼ਿਆਦਾ ਡਾਰਕ ਕਰਾਂਗੇ ਤਾਂ ਉਹ ਥੋੜ੍ਹੇ ਸੜ ਜਿਹੇ ਜਾਣਗੇ ਔਰ ਟੇਸਟ ਨਹੀਂ ਉਹ ਵਾਲਾ ਆਏਗਾ। ਇਹ ਦੇਖੋ ਕਿੰਨੇ ਪਿਆਰੇ ਬਣ ਕੇ ਆਏ ਨੇ। ਇਹ ਜਿਹੜੇ ਭੱਲੇ ਹੈਗੇ ਆ, ਇਹ ਇਹਦੇ ਵਿੱਚ ਮੂੰਗੀ ਔਰ ਜਿਹੜੀ ਧੋਵੇਂ ਮਾਂਹ, ਇਹ ਮਿਕਸਚਰ ਦੋਨਾਂ ਦਾਲਾਂ ਦਾ ਹੈਗਾ ਹੈ। ਅਗਰ ਤੁਸੀਂ ਚਾਹੋ ਤਾਂ ਇਕੱਲੇ ਵੀ ਬਣਾ ਸਕਦੇ ਹੋ। ਇਹ ਹੁਣ ਅਸੀਂ ਇੱਕ ਤੁਹਾਨੂੰ ਆਈਡੀਆ ਤਰੀਕਾ ਦੱਸਣ ਲੱਗੇ ਹਾਂ ਹੱਥ ਦੇ ਨਾਲ। ਜੇ ਤੁਸੀਂ ਜ਼ਿਆਦਾ ਗੋਲ ਸ਼ੇਪ ਦੇ ਵਿੱਚ ਬਣਾਉਣੇ ਆ ਤਾਂ ਇਸ ਤਰ੍ਹਾਂ ਥੋੜ੍ਹਾ ਪੇੜੇ ਜਿਹੇ ਵਾਂਗ ਲੈ ਕੇ ਇਹਨੂੰ ਹਲਕਾ ਹੱਥਾਂ ਦੇ ਨਾਲ ਗੋਲ ਕਰਕੇ ਇਸ ਦੇ ਵਿੱਚ ਪਾਉਂਦੇ ਜਾਣਾ ਹੈ। ਗੋਲਾਈ ਕਰਨ ਲਈ, ਕਿਉਂਕਿ ਇਹ ਮਿਕਸ ਜਿਹੜਾ ਹੱਥਾਂ ਦੇ ਨਾਲ ਚਿੰਬੜਦਾ, ਤੁਸੀਂ ਥੋੜ੍ਹਾ ਜਿਹਾ ਹੱਥਾਂ ਨੂੰ ਤੇਲ ਵੀ ਲਗਾ ਸਕਦੇ ਆ। ਥੋੜ੍ਹਾ ਜਿਹਾ ਤੇਲ ਲਗਾ ਕੇ ਅਤੇ ਇਹਨੂੰ ਰਾਊਂਡ ਦੇ ਵਿੱਚ ਬਣਾ ਬਣਾ ਕੇ ਤੇਲ ਦੇ ਵਿੱਚ ਪਾਉਂਦੇ ਜਾਣਾ ਆ। ਇਹ ਦੇਖੋ, ਇਹ ਬਿਲਕੁਲ ਗੋਲ ਸ਼ੇਪ ਦੇ ਵਿੱਚ ਬਣਨਗੇ। ਇਹ ਦੇਖੋ ਕਿੰਨਾ ਪਿਆਰਾ ਕਲਰ ਇਹਨਾਂ ਦਾ ਬਣ ਕੇ ਆਇਆ। ਇਹ ਦੇਖੋ, ਸਾਡੇ ਭੱਲੇ ਬਣ ਕੇ ਰੈਡੀ ਨੇ, ਕਿੰਨੇ ਪਿਆਰੇ ਲੱਗ ਰਹੇ ਨੇ। ਤੁਹਾਡਾ ਵੀ ਦਿਲ ਕਰ ਰਿਹਾ ਹੋਣਾ ਇਹਨਾਂ ਨੂੰ ਦੇਖ ਕੇ ਖਾਣ ਦਾ। ਹੁਣ ਅਸੀਂ ਇਹਨਾਂ ਨੂੰ ਸਰਵ ਕਰਨ ਦੇ ਲਈ ਸਭ ਤੋਂ ਪਹਿਲਾਂ ਇੱਕ ਪੈਨ ਦੇ ਵਿੱਚ ਪਾਣੀ ਗਰਮ ਕਰਾਂਗੇ ਔਰ ਤਦ ਤੱਕ ਅਸੀਂ ਇੱਧਰ ਭੱਲਿਆਂ ਦੇ ਉੱਤੇ ਪਾਉਣ ਲਈ ਚਾਟ ਰੈਡੀ ਕਰ ਲਾਂਗੇ। ਪਿਆਜ਼ ਔਰ ਖੀਰੇ ਸਾਡੇ ਕੋਲ ਇਸ ਟਾਈਮ ਇਹੀ ਅਵੇਲੇਬਲ ਸੀ, ਤਾਂ ਅਸੀਂ ਇਹਦਾ ਹੀ ਸਲਾਦ ਰੈਡੀ ਕਰ ਲਿਆ ਆ। ਅਤੇ ਇੱਧਰ ਦਹੀਂ ਦੇ ਵਿੱਚ ਅਸੀਂ ਪਹਿਲਾਂ ਥੋੜ੍ਹੀ ਖੰਡ ਪਾ ਲਈ ਸੀ ਔਰ ਇਸ ਦੇ ਵਿੱਚ ਜੀਰਾ ਔਰ ਕਾਲੀ ਮਿਰਚ ਦਾ ਪੀਸਿਆ ਹੋਇਆ ਮਿਕਸਚਰ ਜਿਹੜਾ ਆ ਉਹ ਐਡ ਕਰ ਲਿਆ ਆ। ਦਹੀਂ ਨੂੰ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਫੈਂਟ ਕੇ ਬਿਲਕੁਲ ਮਲਾਈ ਵਾਂਗ ਕਰ ਲੈਣਾ ਆ। ਠੀਕ ਹੈ ਜੀ। ਹੁਣ ਇਸ ਦੇ ਵਿੱਚ ਅਸੀਂ ਨੈਕਸਟ ਚੀਜ਼ ਪਾਵਾਂਗੇ ਗਰਮ ਮਸਾਲਾ ਜਿਹੜਾ ਹੁੰਦਾ, ਔਰ ਥੋੜ੍ਹਾ ਨਮਕ ਪਾਵਾਂਗੇ, ਟੇਸਟ ਦੇ ਅਨੁਸਾਰ ਤੁਸੀਂ ਪਾ ਲੈਣਾ ਆ। ਇੱਥੇ ਅਸੀਂ ਚੀਨੀ ਦਾ ਸਕਿੱਪ ਹੋ ਗਿਆ ਸੀ, ਉਹ ਅਸੀਂ ਪਹਿਲਾਂ ਪਾ ਲਈ ਸੀ। ਅਤੇ ਇਸ ਤਰ੍ਹਾਂ ਇਹਨੂੰ ਬਿਲਕੁਲ ਮਿਕਸ ਕਰ ਲੈਣਾ ਆ, ਬਿਲਕੁਲ ਸੋਫਟ ਫਾਈਨ ਜਿਹੀ ਪੇਸਟ ਵਾਂਗ। ਇਹ ਦੇਖੋ ਕਿੰਨਾ ਪਿਆਰਾ ਦਹੀਂ ਬਣਿਆ ਆ। ਹੁਣ ਇਹ ਦੇਖੋ, ਅਸੀਂ ਗਰਮ ਪਾਣੀ ਦੇ ਵਿੱਚ ਗੈਸ ਬੰਦ ਕਰ ਦਿੱਤਾ ਔਰ ਭੱਲਿਆਂ ਨੂੰ ਪਾਣੀ ਦੇ ਵਿੱਚ ਪਾ ਦਿੱਤਾ ਆ। ਪੰਜ ਸੱਤ ਮਿੰਟ ਰੱਖਣ ਤੋਂ ਬਾਅਦ ਅਸੀਂ ਇਹਨੂੰ ਪਾਣੀ ਚੋਂ ਕੱਢ ਲੈਣਾ ਹੈ। ਦੇਖੋ, ਇਸ ਤਰ੍ਹਾਂ ਕੱਢ ਕੇ ਹੁਣ ਇਹਨੂੰ ਅਸੀਂ ਠੰਡੇ ਪਾਣੀ ਦੇ ਵਿੱਚ ਪਾ ਲੈਣਾ ਆ। ਠੀਕ ਹੈ, ਇੱਕ ਸਾਈਡ 'ਤੇ ਅਸੀਂ ਠੰਡਾ ਪਾਣੀ ਰੱਖ ਲੈਣਾ ਔਰ ਨਾਲ ਦੀ ਨਾਲ ਇਹਨੂੰ ਕੱਢ ਕੇ ਠੰਡੇ ਪਾਣੀ ਦੇ ਵਿੱਚ ਪਾ ਲੈਣਾ ਹੈ। ਇੱਕ ਤਾਂ ਇਹਦੇ ਨਾਲ ਕੀ ਹੈ, ਜਿਹੜੀ ਜੋ ਐਕਸਟਰਾ ਤੇਲ ਦੀ ਚਿਕਨਾਹਟ ਜਿਹੀ ਹੁੰਦੀ ਉਹ ਨਿਕਲ ਜਾਂਦੀ ਹੈ ਗਰਮ ਪਾਣੀ ਦੇ ਵਿੱਚ ਪਾਉਣ ਨਾਲ, ਔਰ ਜਿਹੜੇ ਭੱਲੇ ਆ ਸੋਫਟ ਬਣਦੇ ਆ। ਜਦੋਂ ਵੀ ਤੁਸੀਂ ਖਾਣੇ ਹੁੰਦੇ ਆ ਤਾਂ ਇਹਨੂੰ ਪਾਣੀ ਦੇ ਵਿੱਚ ਇੱਕ ਵਾਰ ਭੇਂ ਕੇ ਥੋੜ੍ਹੀ ਦੇਰ ਰੱਖ ਕੇ ਇਸ ਤਰ੍ਹਾਂ ਤੁਸੀਂ ਇਹਦਾ ਫਿਰ ਬਾਅਦ ਵਿੱਚ ਪਾਣੀ ਨਿਚੋੜ ਲੈਣਾ ਆ। ਹੁਣ ਅਸੀਂ ਇਹਨੂੰ ਜਿਸ ਵੀ ਤੁਸੀਂ ਬੋਲ ਜਾਂ ਕੌਲੀ ਦੇ ਵਿੱਚ ਸਰਵ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਰੱਖ ਲਿਓ। ਦੇਖੋ, ਇਸ ਤਰ੍ਹਾਂ ਇਹਨੂੰ ਪ੍ਰੈਸ ਕਰਕੇ ਇਹਦਾ ਪਾਣੀ ਨਿਚੋੜ ਲੈਣਾ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦਹੀਂ। ਦੇਖੋ, ਇਸ ਤਰ੍ਹਾਂ ਘਰ ਦੀ ਬਣੀ ਹੋਈ ਚੀਜ਼ ਦਾ ਜੋ ਸਵਾਦ ਵੱਖਰਾ ਹੀ ਹੁੰਦਾ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਸਵਾਦ ਬਣਦੇ ਨੇ ਇਸ ਤਰ੍ਹਾਂ ਦੇ ਭੱਲੇ। ਠੀਕ ਹੈ ਜੀ, ਹੁਣ ਅਸੀਂ ਥੋੜ੍ਹਾ ਜਿਹਾ ਪਹਿਲਾਂ ਸਲਾਦ ਪਾ ਲਾਂਗੇ, ਉਸ ਤੋਂ ਬਾਅਦ ਅਸੀਂ ਸੌਸ ਪਾਣੀ ਹੈ, ਇਮਲੀ ਦੀ ਚਟਣੀ ਘਰ ਦੀ ਬਣੀ ਹੋਈ। ਅਗਰ ਤੁਹਾਡੇ ਕੋਲ ਘਰ ਦੀ ਬਣੀ ਹੋਈ ਨਹੀਂ ਹੈਗੀ ਤਾਂ ਤੁਸੀਂ ਜੋ ਸੌਸ ਹੁੰਦੀ, ਕੈਚਅਪ ਹੁੰਦਾ, ਉਹ ਵੀ ਪਾ ਸਕਦੇ ਆ। ਇਹ ਦੇਖੋ ਕਿੰਨਾ ਪਿਆਰਾ ਕਲਰ ਔਰ ਲੁੱਕ ਇਹਦੀ ਬਣੀ ਆ। ਹੁਣ ਇਹਦੇ ਉੱਤੇ ਪਾਵਾਂਗੇ ਪੂਦਨੇ ਦੀ ਚਟਨੀ। ਇਹ ਦੇਖੋ, ਤੁਹਾਡਾ ਵੀ ਦੇਖ ਕੇ ਦਿਲ ਕਰਦਾ ਹੋਣਾ ਕਿ ਅਸੀਂ ਹੁਣੇ ਬਣਾ ਕੇ ਖਾਈਏ। ਬਿਲਕੁਲ ਟਾਈਮ ਨਹੀਂ ਲੱਗਦਾ ਇਹਨੂੰ, ਤੁਸੀਂ ਵੀ ਆਸਾਨੀ ਦੇ ਨਾਲ ਘਰ ਦੇ ਵਿੱਚ ਇਹਨੂੰ ਬਣਾ ਸਕਦੇ ਹੋ। ਉੱਪਰ ਦੁਬਾਰਾ ਅਸੀਂ ਫਿਰ ਤੋਂ ਚਾਟ ਪਾ ਕੇ ਔਰ ਇਸ ਦੇ ਉੱਤੇ ਅਗਰ ਸਾਡੇ ਕੋਲ ਭੱਲਾ ਪਾਪੜੀ ਨਹੀਂ ਸੀਗੀ ਤਾਂ ਅਸੀਂ ਉੱਪਰ ਜੋ ਇਹ ਸੇਬ ਭੁਜੀਆ ਹੁੰਦਾ ਆ ਉਹ ਪਾ ਲਿਆ ਆ। ਇਹ ਦੇਖੋ, ਤੁਸੀਂ ਵੀ ਖਾਓ ਔਰ ਬਾਕੀਆਂ ਨੂੰ ਵੀ ਖਿਲਾਓ। ਖਾਓ ਜੀ ਭੱਲੇ।